ਉਹ ਮਾਇੂਸ ਲਖਣੀ ਜਿਹਦਾ ਨਿਸ਼ਚਾ ਸੀ ਸਤਿਗੁਰੂ ਮਹਾਰਾਜ ਨੂੰ ਆਖਿਆ ਵੀ ਮੈਨੂੰ ਔਲਾਦ ਦੀ ਦਾਤ ਬਖਸ਼ੋ ਪੁੱਤਰ ਦੀ ਦਾਤ ਬਖਸ਼ੋ ਤੇ ਮਹਾਰਾਜ ਉਹ ਪਿੰਡ ਚੱਬੇ ਵਿੱਚੋਂ ਲੰਘ ਰਹੇ ਆ ਤੇ ਇਹਨੇ ਆਖਿਆ ਸੀ ਗੁਰੂ ਜੀ ਕਿਰਪਾ ਕਰੋ ਤੇ ਗੁਰੂ ਜੀ ਨੇ ਆਖਿਆ ਸੀ ਮਾਈ ਤੇਰੇ ਲੇਖਾਂ 'ਚ ਹਨ ਤੇ ਕਲਮ ਤੇ ਦਿਵਾਨਤ ਘਰੋਂ ਹੀ ਉਠਾ ਕੇ ਲੈ ਕੇ ਆਈ ਸੀ ਰਾਹ ਰੋਕ ਕੇ ਖੜੀ ਹੋ ਗਈ ਸੀ ਹੱਥ ਜੋੜ ਕੇ ਕਹਿਣ ਲੱਗੀ ਸੀ ਸੋਹਣੀਏ ਦਾੜੀਏ ਚਿੱਟिए ਪੱਗੇ ਅਰਜ ਕਰਿੰਦੀ ਹਾਂ ਹਰ ਗੋਬਿੰਦ ਅੱਗੇ ਨਾਉ ਸੁਲਖਣੀ ਪਿੰਡ ਮੇਰਾ ਚੱਬੇ ਆ ਫਲ ਜਾਂਦੀ ਨੂੰ ਕੋਈ ਫਲ ਲੱਗੇ ਤੇ ਮਹਾਰਾਜ ਨੇ ਆਖਿਆ ਸੀ ਮਾਈ ਅਸੀਂ ਕਹੀ ਜਾਂਦੇ ਤੇਰੇ ਲੇਖ ਵਿੱਚ ਹੈ ਨਹੀਂ ਲੇਖਾਂ ਚ ਹੈ ਨਹੀਂ ਪਰ ਨਿਸ਼ਚੈ ਦੇਖੋ ਏਡਾ ਪੱਕਾ ਸੀ ਤੇ ਆਖਿਆ ਗੁਰੂ ਮਹਾਰਾਜ ਸਤਗੁਰੂ ਜੀ ਇੱਥੇ ਵੀ ਲਿਖਣਾ ਆਪ ਜੀ ਨੇ ਆ ਤੇ ਉੱਥੇ ਵੀ ਤੁਸੀਂ ਲਿਖਣਾ ਸੀ ਉੱਥੇ ਨਹੀਂ ਲਿਖਿਆ ਹੁਣ ਲਿਖ ਦ ਮਹਾਰਾਜ ਨੇ ਕਲਮ ਫੜ ਕੇ ਜਦੋਂ ਘੋੜੇ ਤੇ ਚੜੇ ਤੇ ਮਹਾਰਾਜ ਲਿਖਣ ਲੱਗੇ ਆ ਜੀ ਥਕੋੜੇ ਨੇ ਅੱਡੀ ਚੁੱਕੀ ਇੱਕ ਦਾਉ 7 ਬਣ ਗਏ ਤੇ ਮਾਈ ਦੇ ਘਰ 7 ਪੁੱਤਰ ਪੈਦਾ ਹੋਏ